ਉਹ ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਸਭ ਵਧੀਆ ਜੀ, ਠੀਕ ਠਾਕ ਹੋ? ਲਓ ਜੀ, A to Z, ਠੀਕ ਹੈ ਜੀ, A to Z multi vitamin mineral with syrup, ਠੀਕ ਹੈ ਜੀ, ਮੈਂਗੋ ਫਲੇਵਰ ਚ ਆ ਗਈ। ਤੇ ਇਹ ਬਾਈ ਬਹੁਤ ਜ਼ਿਆਦਾ ਵਧੀਆ ਚੀਜ਼ ਆ ਵੱਡੇ ਕਬੂਤਰਾਂ ਨੂੰ, ਆਪਣੇ ਨੂੰ, ਜੋੜਿਆਂ ਨੂੰ ਤੇ ਬੱਚਿਆਂ ਨੂੰ ਵੀ ਪਾ ਸਕਦੇ ਹਾਂ ਆਪਾਂ। ਜੇ ਇਕੱਲੇ ਇਕੱਲੇ ਨੂੰ ਆਪਣੇ ਆਪ ਦੇ ਦਈਏ ਤਾਂ ਸਭ ਤੋਂ ਜ਼ਿਆਦਾ ਵਧੀਆ, ਠੀਕ ਹੈ ਜੀ। ਇਹਦੀਆਂ ਪੰਜ ਪੰਜ ਬੂੰਦਾਂ ਇੱਕ ਇੱਕ ਨੂੰ ਦੇ ਸਕਦੇ ਹੋ ਤੁਸੀਂ ਘੋਲ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ। ਵੱਡੇ ਕਬੂਤਰਾਂ ਦੇ ਬੱਚਿਆਂ ਨੂੰ ਇੱਕ ਤੋਂ ਦੋ ਬੂੰਦਾਂ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਇਹਦਾ। ਤੇ ਆਪਾਂ ਸ਼ੀਸ਼ੀ ਕੱਢ ਲਈ ਆ ਜੀ, ਕੱਢ ਕੇ ਥੱਲੇ ਰੱਖ ਲਈ ਸੀ, ਉਹ ਗੱਤਾ ਸਾਂਭ ਕੇ ਰੱਖਿਆ ਸੀ ਤਾਂ ਜੋ ਸ਼ੀਸ਼ੀ ਤੇ ਕਈ ਵਾਰੀ ਚੰਗੀ ਤਰ੍ਹਾਂ ਨਹੀਂ ਪਤਾ ਲੱਗਦਾ। ਤੇ ਇਹ ਆਪਾਂ ਹੁਣ ਕਿੱਦਾਂ ਹੀ ਇਹ ਤੌੜੀਆਂ ਦੇ ਵਿੱਚ ਪਾ ਦੇਣਾ ਆਪਾਂ ਇੱਕ ਇੱਕ ਢੱਕਣ। ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਇੱਕ ਵਾਰੀ ਰਿਪੀਟ ਕਰਿਆ ਕਰੋ, ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਇੱਕ ਵਾਰੀ ਰਿਪੀਟ ਕਰ ਦਿਆ ਕਰੋ ਜ਼ਰੂਰ, ਠੀਕ ਹੈ ਜੀ। ਹੁਣ ਆਪਾਂ ਤੌੜੀਆਂ ਪਾਣੀ ਵਾਲੀਆਂ ਭਰਾਂਗੇ ਤੇ ਉਹਨਾਂ ਦੇ ਵਿੱਚ ਪਾ ਦਾਂਗੇ। ਕੱਲ੍ਹ ਬਾਰਿਸ਼ ਹੋਈ ਸੀ, ਕੱਲ੍ਹ ਨੂੰ ਖੁੱਡੇ ਸਾਫ਼ ਕਰਾਂਗੇ। ਲਓ ਜੀ, ਫਿਲਟਰ ਖਾਲੀ ਆ, ਫਿਲਟਰ ਚੱਕਦੀ ਆਪਾਂ, ਝਾੜ ਦਈਏ। ਖੁੱਡੇ 'ਚ ਕੋਈ ਪਾਣੀ ਆ ਗਿਆ ਸੀਗਾ। ਕਮਾਲ ਆ। ਤੇ ਆ ਬੱਚੇ ਜੀ ਆਪਾਂ ਰੋਜ਼ ਦਿਖਾਉਂਦੇ ਆ ਜਿਹੜਾ ਤੁਹਾਨੂੰ, ਠੀਕ ਹੈ ਜੀ। ਦੇਖ ਲਓ, ਹੋ ਗਏ ਹੋਣੇ ਆ ਜੀ ਇਹ ਅੱਠ ਦਸ ਦਿਨਾਂ ਦੇ। ਤੇ ਬੱਚੇ ਦੇਖ ਸਕਦੇ ਹੋ ਦੋਏ ਤੁਸੀਂ। ਤੇ ਆਹ ਹੋ ਗਏ ਚਾਰ ਪੰਜ ਕੁ ਦਿਨਾਂ ਦੇ, ਠੀਕ ਹੈ ਜੀ। ਇਹ ਵੀ ਲੱਗ ਗਏ ਮਾੜੀਆਂ ਮਾੜੇ ਖੰਭ ਜੇ ਕੱਢਣ। ਤੇ ਆਹ ਸਿੰਗਲ ਆ ਬੱਚਾ, ਠੀਕ ਹੈ। ਜਿਹੜਾ ਇੱਧਰ ਸਿੰਗਲ ਸੀ ਬੱਚਾ, ਉਹ ਆ ਫਿਰਦਾ ਤੁਰਿਆ ਬਾਹਰ, ਬਾਹਰ ਨਿਕਲਿਆ ਫਿਰਦਾ। ਆ ਵੀ ਬੱਚਾ ਸਿੰਗਲ ਆ, ਆ ਵੀ ਬੱਚਾ ਸਿੰਗਲ ਆ ਜੀ, ਆ ਵੀ ਬੈਠੇ ਇੱਥੇ। ਤੇ ਆਹ ਦੋਵੇਂ ਬੱਚੇ ਨੇ ਆਂਡਿਆਂ ਦੇ ਆਪਣੀ, ਇੱਧਰ ਡੋਲੀ 'ਚ ਵੀ ਆਂਡਿਆਂ ਦੇ ਆ। ਆਹ ਬੱਚੇ ਨੇ ਜੀ, ਕੱਲ੍ਹ ਆਪਾਂ ਨੇ ਤੁਹਾਨੂੰ ਦਿਖਾਇਆ ਸੀਗਾ, ਆਪਾਂ ਕੱਲ੍ਹ ਇਹਨਾਂ ਨੂੰ ਦਿੱਤੀ ਫਿਣਸੀਆਂ ਵਾਲੀ ਦਵਾਈ ਬੱਚਿਆਂ ਨੂੰ, ਜਿਨ੍ਹਾਂ ਦੇ ਫਿਣਸੀਆਂ ਜ਼ਿਆਦਾ ਹੋ ਰਹੀਆਂ ਸੀਗੀਆਂ। ਦੇਖਦੇ ਉਹਨਾਂ ਦਾ ਵੀ ਕੀ ਫਰਕ ਪਿਆ, ਮੋੜ ਪਿਆ ਜਾਂ ਨਹੀਂ ਹਲੇ ਧਿਆਨ ਨਾਲ ਦੇਖਦੇ ਆ ਜੀ। ਲਓ ਜੀ, ਫਿਲਹਾਲ ਤਾਂ ਹਲੇ ਕੱਲ੍ਹ ਵਾਂਗੇ ਆ ਜਿਵੇਂ ਕੱਲ੍ਹ ਸੀ, ਇਹਦਾ ਕੋਈ ਐਡਾ ਖਾਸ ਮੋੜ ਨਹੀਂ ਪਿਆ ਲੱਗਦਾ। ਤੇ ਇਹਨੂੰ ਦੇਖੀਏ, ਇਹਦੇ ਵੀ ਨਹੀਂ ਮੋੜ ਖਾਸ ਪਿਆ ਜੀ, ਇਹ ਉੱਦਾਂ ਹੀ ਆ ਹਲੇ। ਤੇ ਬਾਕੀ ਦਿੰਦੇ ਆ ਦੋ ਤਿੰਨ ਕੁ ਦਿਨ, ਪਤਾ ਲੱਗ ਜੂ। ਆ ਛੋਟੇ ਬੱਚੇ ਨੇ, ਠੀਕ ਹੈ ਜੀ। ਇੱਧਰ ਆਂਡੇ ਨੇ ਹਲੇ, ਠੀਕ ਆ, ਲੱਗ ਗਏ ਉਹ ਧੁੱਪ ਇਹਨਾਂ ਨੂੰ, ਗਏ ਧੁੱਪੇ। ਆ ਬੱਚੇ ਬੈਠੇ ਨੇ, ਆ ਹੋ ਗਏ ਹੋਣੇ ਜੀ ਪੰਦਰਾਂ ਪੰਦਰਾਂ ਦਿਨਾਂ ਦੇ ਬੱਚੇ ਹੋ ਗਏ ਜੀ ਇਹ ਪੰਦਰਾਂ ਕੁ ਦਿਨਾਂ ਦੇ। ਚਲੋ ਤੁਸੀਂ ਆਪਣੇ ਖਾਨੇ 'ਚ ਇਹ ਤੇ ਇੱਥੇ ਬੈਠਾ, ਚਲੋ ਉੱਥੇ ਠੀਕ ਹੈ ਜੀ। ਆਹ ਡੱਬੇ ਵਾਲੇ ਬੱਚੇ ਨੇ ਤੇ ਆਹ ਕੱਲੀ ਕਬੂਤਰੀ ਪਾਲ ਰਹੀ ਹੈ, ਤੁਹਾਨੂੰ ਦੱਸਿਆ ਬਈ ਆ ਵੀ ਕੱਲੇ ਕੱਲੇ ਹੀ ਪਾਲ ਰਹੇ ਨੇ, ਆ ਵੀ ਕੱਲੀ ਉਹ ਪਾਲਦੀ ਆ, ਕਿਉਂਕਿ ਜੋੜੇ ਆਪਾਂ ਤੋੜਤੇ, ਥੋੜੇ ਰਹਿ ਗਏ ਜੋੜੇ ਬਸ, ਤੇ ਕੱਲੇ ਕੱਲੇ ਹੀ ਪਾਲਣਗੇ ਬਈ, ਜੋੜੇ ਤੋੜੀ ਜਾਣੇ ਨੇ ਆਪਾਂ ਨੇ। ਆਹ ਵੀ ਬੱਚੇ ਨੂੰ ਕੱਲੀ ਕਬੂਤਰੀ ਪਾਲ ਲੂ, ਮੈਂ ਕਹਿੰਦਾ ਜੋੜਾ ਤੋੜੇ ਦਈਏ, ਜਾਂ ਫਿਰ ਇਹ ਕਬੂਤਰੀ ਚੱਕ ਕੇ ਉੱਧਰ ਛੱਡ ਦਿੰਦੇ ਆਪਾਂ, ਕਬੂਤਰ ਚੋਗਾ ਦੇਈ ਜਾਊ ਬੱਚੇ ਨੂੰ। ਪਰ ਕਬੂਤਰ ਨੇ ਉੱਪਰ ਨਹੀਂ ਬੈਠਣਾ, ਬੱਚੇ ਹੀ ਚੱਕ ਕੇ ਚੇਂਜ ਕਰੀਏ, ਜਾਂ ਫਿਰ ਇਹਨੂੰ ਬੱਚੇ ਨੂੰ ਇੱਧਰੋਂ ਚੱਕ ਕੇ ਆਪਾਂ ਇੱਧਰ ਕਰ ਦਿੰਦੇ ਹਾਂ। ਬਸ ਠੀਕ ਹੈ, ਇੱਕੋ ਜਿਹੇ ਨੇ ਬੱਚੇ, ਤੇ ਇਹਨਾਂ 'ਚ ਨਿਸ਼ਾਨੀਆਂ ਚੈੱਕ ਕਰ ਲਈਏ ਆਪਾਂ, ਕੋਈ ਮਿਲ ਨਾ ਜਾਣ ਕੱਲ੍ਹ ਨੂੰ। ਠੀਕ ਹੈ, ਵਾਈਟ ਆ ਪੂਰਾ, ਵਾਈਟ ਇਹਨੂੰ ਉਗਦਾ, ਵਾਈਟ ਕਲਰ ਦਾ ਬੱਚਾ ਵੀ ਵਾਈਟ ਆ, ਵੀ ਚੁੰਝ ਹਲਕੀ ਜਿਹੀ ਬਰਾਊਨ ਲੱਗਦੀ ਆ ਸਾਈਡਾਂ ਤੋਂ, ਹਲਕੀ ਹਲਕੀ। ਤੇ ਇੱਕੋ ਜਿਹੇ ਨੇ ਬਿਲਕੁਲ same to same, size same ਆ। ਜਾਂ ਫਿਰ ਇਹਨਾਂ ਨੂੰ ਹਲੇ ਰੁਕ ਜਾਈਏ ਜਾਂ ਉੱਪਰ ਥੱਲੇ ਕਰ ਦਿੰਦੇ ਹਾਂ। ਲਓ ਇਹਨਾਂ ਦਾ ਇਹ ਹੱਲ ਕਰ ਦਿੰਦੇ ਹਾਂ ਆਪਾਂ, ਇਹਨਾਂ ਨੂੰ ਉੱਪਰ ਥੱਲੇ ਕਰ ਦਿੰਦੇ ਹਾਂ, ਉਹਨੂੰ ਉਹਦੇ ਕੋਲ ਕਰ ਦਿੰਦੇ ਹਾਂ ਜਿਹਦੀਆਂ ਕੰਤਾਂ ਭੂਰੀਆਂ ਨੇ, ਤੇ ਇਹਨੂੰ ਥੱਲੇ ਕਰ ਦਿੰਦੇ ਹਾਂ। ਠੀਕ ਹੈ ਜੀ, ਇੱਦਾਂ ਠੀਕ ਆ, ਇਹਨਾਂ ਦਾ ਪਤਾ ਲੱਗਦਾ ਰਹੂਗਾ ਆਪਾਂ ਨੂੰ। ਉਹ ਭੂਰਾ ਬੱਚਾ ਦੂਜਾ, ਇਹ ਚਿੱਟਾ, ਤੇ ਇਹ ਵੀ ਜੋੜਾ ਤੋੜੇ ਦੇਵਾਂਗੇ ਜੀ ਆਪਾਂ। ਕਬੂਤਰੀ ਨੂੰ ਚੱਕ ਕੇ ਇੱਥੋਂ ਉੱਧਰ ਕੱਢ ਦਿੰਦੇ ਹਾਂ। ਠੀਕ ਹੈ ਜੀ, ਫਿਰ ਮਦੀਨਾ ਵਾਲੇ ਖੁੱਡੇ ਛੱਡ ਦਾਂਗੇ ਆਪਾਂ ਨੂੰ। ਇਹ ਹੱਬੀ ਆ, ਲਿਬੜਦੀ ਤਾਂ ਇਹ ਹੱਬੀ ਆ, ਪੱਲਾ ਇਹਦਾ ਹੱਬਾ ਹੋਇਆ ਹੋਇਆ। ਇਹ ਆਪਣੇ ਆਪ ਹੀ ਹੋ ਜਾਂਦੀਆਂ ਨੇ ਜੀ ਹੱਬੀਆਂ, ਲੋ ਨੂੰ ਜ਼ਿਆਦਾ ਵਧੀਆ ਸਮਝਦੀਆਂ ਨੇ ਤੇ ਠੰਡ ਦੇ ਵਿੱਚ ਹੱਬੀਆਂ ਹੋ ਜਾਂਦੀਆਂ ਨੇ ਬਾਈ। ਇਹ ਬਲੱਡ ਲਾਈਨ ਆਪਣੇ ਕੋਲ ਬਹੁਤ ਹੋਏ ਨੇ ਹੱਬੇ, ਹੁੰਦੀਆਂ ਮਦੀਨਾ ਹੀ ਨੇ, ਨਰ ਨਹੀਂ ਹੋਏ। ਨਰ ਸ਼ਾਇਦ ਇੱਕ ਵਾਰੀ ਇੱਕ ਹੋਇਆ ਸੀ, ਮਦੀਨਾ ਤਾਂ ਕਾਫੀ ਵਾਰ ਹੋਈਆਂ ਨੇ। ਤੇ ਇਹ ਬਲੱਡ ਲਾਈਨ ਆਪਣੇ ਕੋਲ ਖਤਮ ਹੀ ਸੀਗੀ, ਤਾਂ ਕਰਕੇ ਆਪਾਂ ਲਾਇਆ ਸੀ ਜੋੜਾ। ਕਬੂਤਰ ਉਹਦਾ ਕਿੱਥੇ ਆ? ਆ ਫਿਰਦਾ ਆਇਆ ਪੁੱਤ ਜੀ। ਆਹ ਕਬੂਤਰ ਲੱਗਿਆ ਸੀ ਇਹਦੇ ਨਾਲ, ਲਾਲ ਚੀਨਾ। ਤੇ ਕਬੂਤਰ ਨੂੰ ਵੀ ਹਲੇ ਚੱਕਦੇ ਨਹੀਂ ਆਪਾਂ, ਇਹਦੇ ਬੱਚੇ ਹੋਰ ਨਾ ਲੈ ਜਾਣ, ਮੈਂ ਸੋਚਦਾ ਕਿਸੇ ਨਾਲ ਜਾਣਾ। ਚਲੋ ਦੇਖਦੇ ਹਾਂ, ਖੈਰ ਬਾਅਦ 'ਚ ਸੋਚਾਂਗੇ। ਕਬੂਤਰੀ ਚੱਕਤੀ ਫਿਲਹਾਲ ਆਪਣੇ ਪੈੜਾਂ ਵਾਲੀ ਦੇ ਬੱਚੇ, ਤੇ ਇੱਧਰਲੇ ਪੱਲੇ 'ਚ ਕੱਢੂ ਪੈੜ ਇਹ ਫੇਰ। ਇਹ ਮਾਰੂ ਲਾਲ ਕਲਰ ਦੀ, ਆਹ ਵਾਈਟ ਆ। ਠੀਕ ਹੈ ਜੀ, ਉਹ ਆਪਣਾ ਕੱਲਾ ਸ਼ੇਰ ਫਿਰਦਾ। ਚਲੋ ਚੱਲਦੇ ਇੱਧਰਲੇ ਖੁੱਡੇ ਦੇ ਵਿੱਚ ਹੁਣ ਆਪਾਂ। ਬਾਈ ਸਾਰੀਆਂ ਤੌੜੀਆਂ ਦੇਖ ਸਕਦੇ ਹੋ, ਆਹ ਤੌੜੀਆਂ ਪਈਆਂ ਨੇ, ਆਹ ਤੌੜੀਆਂ ਦੇ ਵਿੱਚ ਪਾਉਣੇ ਨੇ ਆਪਾਂ ਨੇ। ਠੀਕ ਹੈ ਜੀ। ਉਹ ਬੱਚਾ ਕਿਵੇਂ ਬੈਠਾ, ਉਹ ਬੱਚਾ ਇਕੱਠਾ ਜਿਹਾ ਹੋਇਆ ਬੈਠੇ ਨੂੰ ਬਾਅਦ ਚ ਦੇਖਦੇ ਹਾਂ ਕੀ ਚੱਕਰ ਆ, ਇਕੱਠਾ ਜਿਹਾ ਕਿਉਂ ਹੋਇਆ ਬੈਠਾ। ਠੀਕ ਹੈ ਜੀ, ਕਰਦੇ ਹਾਂ ਚੈੱਕ ਵੀਡੀਓ ਤੋਂ ਬਾਅਦ ਉਹਨੂੰ ਫੜ ਕੇ, ਤੇ ਚੱਲਦੇ ਹਾਂ ਆਪਾਂ ਉੱਧਰ ਛੋਟੇ ਉੱਧਰਲੇ ਖੁੱਡਿਆਂ 'ਚ ਬੱਚਿਆਂ ਵਾਲਿਆਂ 'ਚ। ਬਾਰਿਸ਼ ਹੋਈ ਆ, ਮਿੱਟੀ ਹੋਈ ਸੀ ਜਿਹੜੀ ਗਿੱਲੀ ਹੋ ਗਈ। ਠੀਕ ਹੈ ਜੀ, ਉਹਨਾਂ ਦੀ ਦੇਖੀਏ ਬੱਚੇ, ਚਿੱਟਾ ਹੀ ਆਊ ਬੱਚਾ, ਵੀ ਚਿੱਟਾ ਹੀ ਆ, ਇੱਕ ਅੱਧਾ ਖੰਭ ਕਾਲਾ ਲੱਗਦਾ ਇਹਦੇ ਵਿੱਚ ਕੋਈ। ਚਲੋ ਠੀਕ ਹੈ ਜੀ। ਆਹ ਤਾਂ ਅੰਡਿਆਂ ਦੀ ਆ, ਤੇ ਇਹਨੇ ਵੀ ਆਹ ਕੱਢੇ ਹੋਏ ਨੇ ਬੱਚੇ, ਇੱਕ ਚਿੱਟਾ ਹੀ, ਇੱਕ ਚੀਨਾ ਜਾਂ ਲਾਲ, ਜਵਾੜੀ ਕਾਲੀ ਦਾ, ਕਦੀ ਚਿੱਟੀ ਹੋਆ ਨੋਕ ਬਿਲਕੁਲ। ਦਾਣੇ ਖਿਲਾਰ ਗਿਆ ਕੱਲ੍ਹ ਜਵਾਕ। ਆਹ ਬੱਚੇ ਇੱਧਰ ਫਿਰਦੇ ਨੇ। ਠੀਕ ਹੈ ਜੀ, ਇਹਨਾਂ ਦੇ ਬੱਚੇ ਹਲੇ ਛੋਟੇ ਨੇ, ਦੇਖਦੇ ਕਿਵੇਂ ਕੱਢੇ ਨੇ। ਲਓ ਇਹ ਫੇਰ ਉੱਦਾਂ ਹੀ ਮੈਨੂੰ ਲੱਗਦਾ ਜਾਣਗੇ, ਪਹਿਲਾਂ ਜਿਵੇਂ ਕੱਢੇ, ਇੱਕ ਚਿੱਟਾ ਤੇ ਇੱਕ ਭੂਰਾ। ਠੀਕ ਆ, ਇਹਨਾਂ ਨੂੰ ਚੋਗਾ ਘੱਟ ਆ, ਇਹਨਾਂ ਨੂੰ ਚੋਗਾ ਕਰਾਂਗੇ ਪੂਰਾ। ਦਾਣਾ ਸਰੋਂ ਪਾਉਂਦੇ ਆ, ਪਾਉਣੇ ਵਾਲੀ ਇਹਨਾਂ ਨੂੰ। ਤੇ ਇੱਧਰਲੇ ਖੁੱਡੇ 'ਚ ਦੇਖੀਏ, ਇੱਧਰਲੇ ਖੁੱਡੇ 'ਚ ਵੀ ਖਿਲਾਰੀ ਵੀ ਆ ਸਰੋਂ, ਸਰੋਂ ਕਾਫੀ ਜ਼ਿਆਦਾ। ਡਿਊਟੀ ਚੱਲ ਪਈ ਦੋ ਵਜੇ ਵਾਲੀ। ਸਰੋਂ ਇੱਥੇ ਪਾ ਦਿੰਦੇ ਹਾਂ, ਵੱਡੇ ਕਬੂਤਰ ਖਾ ਲੈਣਗੇ, ਜਾਲ ਦੇ ਵਿੱਚ ਖੋਲਾਂਗੇ ਤੇ ਚੈੱਕ ਕਰ ਲਈਏ ਬੱਚੇ।
ਬਾਰਿਸ਼ ਨਾਲ ਫੇਰ ਅੱਖ ਦੁਖਣੀ ਆ ਗਈ ਬੱਚੇ ਦੀ ਇੱਕ ਦੀ, ਤੇ ਇਹਨੂੰ ਵੀ ਦਵਾਂਗੇ ਦਵਾਈ। ਕੱਲ੍ਹ ਜਿਹੜੇ ਨੂੰ ਦਿੱਤੀ ਸੀ ਦਵਾਈ, ਉਹ ਬੱਚਾ ਦੇਖਦੇ ਹਾਂ ਕਿੱਥੇ ਆ। ਕੱਲ੍ਹ ਜਿਹੜੇ ਨੂੰ ਦਿੱਤੀ ਸੀ ਦਵਾਈ, ਉਹ ਬੱਚਾ ਕਿੱਥੇ ਬੈਠਾ, ਕਿੱਥੇ ਬੈਠਾ ਆ? ਆਹ ਲੂੰ ਨੂੰ ਮਾਰਦਾ। ਤੇ ਚਲੋ ਦੇਖ ਸਕਦੇ ਹੋ, ਇਹਨਾਂ ਦੀਆਂ ਅੱਖਾਂ ਇਹਦੀਆਂ ਖੁੱਲ੍ਹ ਗਈਆਂ। ਇੱਕ ਵਾਰੀ ਹੋਰ ਦੇ ਦਾਂਗੇ ਇਹਨੂੰ ਦਵਾਈ, ਠੀਕ ਹੈ ਜੀ। ਲਓ ਜੀ, ਇੱਕ ਵਾਰੀ ਇਹਨੂੰ ਹੋਰ ਦੇ ਦਾਂਗੇ ਦਵਾਈ, ਠੀਕ ਹੈ ਜੀ। ਆ ਗਿਆ, ਇੱਕ ਵਾਰੀ ਅੱਜ ਦਾ ਦਿਨ ਦਵਾਈ ਦੇ ਦਾਂਗੇ, ਬਿਲਕੁਲ ਸਹੀ ਹੋ ਜਾਂਦੀ ਹੈ ਬਾਈ ਸਿਪਲੋਕਸਿਟੀ ਦੇ ਨਾਲ। ਤੇ ਇਹ ਅਸਲ 'ਚ ਮੌਸਮ ਇਹੋ ਜਿਹੇ ਨੇ, ਉਹਦੇ ਕਰਕੇ ਅੱਖਾਂ ਮਾੜੀਆਂ ਮੋਟੀਆਂ ਆ ਜਾਂਦੀਆਂ ਨੇ, ਕਿਉਂਕਿ ਹਵਾ ਕ੍ਰੋਸਿੰਗ ਲਈ ਆਪਾਂ ਛੱਡਿਆ ਹੋਇਆ ਤੇ ਖੁੱਡਿਆਂ ਦੇ ਵਿੱਚ ਗਿੱਲ ਆਉਂਦੀ ਹੈ ਮੀਂਹ ਨਾਲ। ਚਲੋ ਕੋਈ ਨਹੀਂ, ਕਰਾਂਗੇ ਖੈਰ ਇਹ ਚੀਜ਼ਾਂ। ਤੇ ਚੈੱਕ ਕਰਦੇ ਹਾਂ ਆਪਾਂ ਹੁਣ ਇੱਧਰ ਵੱਡਿਆਂ ਨੂੰ, ਬੱਚਿਆਂ ਨੂੰ ਫਿਣਸੀ ਵਾਲੀ ਦਿੱਤੀ ਸੀ ਇਹਨਾਂ ਨੂੰ ਦਵਾਈ, ਕੋਈ ਫਰਕ ਹੁੰਦਾ ਨਜ਼ਰ ਦੇਖੀਏ। ਸੇਮ ਹੀ ਆ ਹਲੇ, ਕੋਈ ਏਡਾ ਖਾਸ ਫਰਕ ਨਹੀਂ ਪਿਆ ਗਾ। ਤੇ ਇੱਧਰ ਦੇਖੀਏ, ਆਹ ਬੱਚੇ ਦੇ ਜ਼ਿਆਦਾ ਸੀ ਮੂੰਹ 'ਚ, ਮੂੰਹ 'ਚ ਜ਼ਿਆਦਾ ਸੀ ਇਹਦੇ, ਥੋੜ੍ਹਾ ਜਿਹਾ ਲੱਗਦਾ ਮੈਨੂੰ ਵੀ ਸੁੱਕਣ ਲੱਗ ਗਈ ਹੁੰਦੀ ਹੈ ਜਦੋਂ। ਚਲੋ ਇੱਕ ਦੋ ਦਿਨ ਹੋਰ ਦਿੰਦੇ ਹਾਂ, ਦੇਖਦੇ ਹਾਂ ਫਿਰ ਰਿਜ਼ਲਟ ਤੁਹਾਨੂੰ ਦੱਸਾਂਗੇ। ਫਿਰ ਥੱਲੇ ਪੱਤੇ ਦੀ ਚੰਗੀ ਤਰ੍ਹਾਂ ਪਾਵਾਂਗੇ। ਤੇ ਇਹ ਬੱਚੇ ਤੋਂ ਚੁਗਿਆ ਨਹੀਂ ਜਾਂਦਾ ਜੀ, ਆਪਾਂ ਆਪੇ ਖਵਾਉਂਦੇ ਹਾਂ ਇਹਨੂੰ ਬੋਤਲ ਦੇ ਵਿੱਚ ਸਰ੍ਹੋਂ ਪਾ ਕੇ, ਠੀਕ ਹੈ ਜੀ। ਆਪਾਂ ਹੀ ਖਵਾਉਂਦੇ ਇਹਨੂੰ ਆਪਣੇ ਆਪ। ਤੇ ਬਾਕੀ ਆ ਬੈਠੇ ਆ ਸਾਰੇ ਬੱਚੇ ਉੱਤੇ ਛੋਟੇ, ਠੀਕ ਹੈ ਜੀ। ਤੇ ਆਹ ਬੱਚੇ ਦੇ ਵੀ ਸੀ, ਇਹ ਬੱਚੇ ਦੇ ਤਾਂ ਸਾਈਡ ਤੋਂ ਤਾਂ ਭੁਰ ਗਈਆਂ, ਚੁੰਝ ਦੇ ਉੱਪਰ ਹੀ ਰਹਿ ਗਈਆਂ। ਪੈ ਜੂਗਾ ਜੀ ਫਰਕ, ਕਹਿਣ ਦਾ ਭਾਵ ਹਲੇ ਇੱਕ ਦੋ ਦਿਨ ਹੋਰ ਦੇ ਕੇ ਦੇਖਦੇ ਹਾਂ ਦਵਾਈ, ਠੀਕ ਹੈ ਜੀ ਮੇਰੇ ਭਰਾ। ਤੇ ਲਓ ਜੀ, ਆ ਬੈਠੇ ਆ ਬੱਚੇ ਸਾਰੇ ਹੀ ਆਪਣੇ। ਹੁਣ ਇਹਨਾਂ ਨੂੰ ਦਾਣਾ ਪਾਣੀ ਪਹਿਲਾਂ ਚੇਂਜ ਕਰਾਂਗੇ ਸਭ ਤੋਂ ਪਹਿਲਾਂ। ਆ ਬੈਠੇ ਆਪਣੇ ਵੱਡੇ ਕਬੂਤਰ, ਲਓ ਜੀ, ਡੰਡੇ ਮੱਲ ਕੇ ਬੈਠੇ ਆ। ਅੱਗੇ ਵੀ ਤੁਹਾਨੂੰ ਆਪਾਂ ਵੀਡੀਓ 'ਚ ਰੋਜ਼ ਦਿਖਾਉਣੀ ਆ, ਠੀਕ ਹੈ ਜੀ। ਚਲੋ ਠੀਕ ਆ ਜੀ, ਧੰਨਵਾਦ ਆ ਮੇਰੇ ਭਰਾਵਾਂ ਦਾ ਸਾਰਿਆਂ ਦਾ, ਲਵ you ਆ ਜੀ। ਜਿੰਨੇ ਵੀ ਭਰਾ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਭਰਾ ਨੇ ਸੁਪਰ ਚੈਟ ਕੀਤੀ ਹੈ, ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ ਆ ਜੀ, ਦਿਲੋਂ ਸ਼ੁਕਰੀਆ। ਤੇ ਜਿਹੜੇ ਭਰਾ ਆਪਣੇ ਚੈਨਲ ਨੂੰ ਜੁਆਇਨ ਕਰਨਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਠੀਕ ਹੈ ਜੀ।